ਸੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜੋ ਵਿਅਕਤੀ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰਡ ਐਸਡੀਓ ਨੇ, ਜਿਨ੍ਹਾਂ ਦੇ ਗੋਡਿਆਂ ਵਿੱਚ ਪ੍ਰੋਬਲਮ ਸੀ ਅਤੇ ਜਦੋਂ ਇਹ ਹੋਰ ਡਾਕਟਰਾਂ ਕੋਲ ਗਏ ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਗੋਡਿਆਂ ਦਾ ਆਪਰੇਸ਼ਨ ਹੋਣਾ ਹੈ। ਪਰੰਤੂ ਜਦੋਂ JK life care centre ਵਿੱਚ ਆਏ ਤਾਂ ਇੱਥੇ ਇਹ ਡਾਕਟਰ ਵੱਲੋਂ ਜੋ ਇਲਾਜ ਕੀਤਾ ਗਿਆ, ਇਲਾਜ ਉਪਰੰਤ ਜਿਹੜਾ ਤੁਸੀਂ ਦੇਖ ਸਕਦੇ ਹੋ ਹੁਣ ਇਹ ਤੁਰ ਫਿਰ ਸਕਦੇ ਨੇ, ਜਦਕਿ ਇਹ ਪਹਿਲਾਂ ਤੁਰ ਫਿਰ ਵੀ ਨਹੀਂ ਸਕਦੇ।
ਮੈਨੂੰ ਕੋਈ ਦੋ ਸਾਲ ਤੋਂ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਚੱਲਣਾ ਫਿਰਨਾ ਔਖਾ ਹੋ ਗਿਆ ਸੀਗਾ।
ਗੱਲ ਕਰੀਏ, ਪਹਿਲਾਂ ਤੁਰਨ 'ਚ ਪ੍ਰੋਬਲਮ ਆਉਂਦੀ ਸੀ, ਹੁਣ ਤੁਰ ਲੈਂਦੇ ਹੋ ਵੈਸੇ ਘਰ ਵਿੱਚ ਕਿਤੇ ਜੇ ਬਾਜ਼ਾਰ ਜਾਣਾ ਹੋਵੇ ਤਾਂ?
ਹਾਂ ਹਾਂ, ਘਰ 'ਚ ਮੈਂ ਤੁਰ ਲੈਂਦਾ ਵਾਂ, ਹਾਂ, ਤਾਂ ਮੈਨੂੰ ਫਰਕ ਹੈਗਾ ਵਾ।
ਬਹੁਤ ਸਾਰੇ ਜਦੋਂ ਕੋਈ ਗੋਡਿਆਂ ਕੋਲ ਜਾਂਦੇ, ਉਹ ਕਹਿੰਦੇ ਗੋਡੇ ਬਦਲਾ ਲਓ, ਆਪਰੇਸ਼ਨ ਕਰਾ ਲਓ, ਐਂ ਕਰ ਲਓ, ਉਹ ਕਰ ਲਓ, ਉਹ- ਉਹਨਾਂ ਮਤਲਬ ਕਹਿੰਦੇ ਵੀ ਚੱਕਰਾਂ ਵਿੱਚ ਪਾ ਦਿੰਦੇ। ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮੈਸੇਜ?
ਮੈਂ ਕਹਿੰਦਾ ਵੀ ਗੋਡੇ ਨਹੀਂ ਬਦਲਾਉਣੇ ਚਾਹੀਦੇ। ਮੈਨੂੰ ਵੀ ਕਈਆਂ ਨੇ ਐਡਵਾਈਸ ਦਿੱਤੀ ਹੈ, ਮੇਰੇ ਫੈਮਿਲੀ ਮੈਂਬਰ 'ਚ ਵੀ ਹੈਗੇ ਡਾਕਟਰ।
ਓਕੇ।
ਸਾਡਾ ਇੱਕ ਜਵਾਈ ਹੈ, ਡਾਕਟਰ ਹੈ, ਉਹ ਗੋਡੇ ਬਦਲਦਾ। ਉਹ ਕਹਿੰਦਾ ਤੁਸੀਂ ਮੇਰੇ ਕੋਲ ਆ ਜਾਓ। ਮੈਂ ਕਿਹਾ ਨਹੀਂ ਭਾਈ, ਮੈਂ ਨਹੀਂ ਆਉਣਾ।
ਸੋ ਜਦੋਂ ਤੁਸੀਂ ਪਹਿਲਾਂ ਡਾਕਟਰਾਂ ਕੋਲ ਗਏ ਹੋ ਤੇ ਡਾਕਟਰਾਂ ਨੇ ਇੱਕ ਗੋਡੇ ਬਦਲਾਉਣ ਦੀ ਗੱਲ ਵੀ ਕਹੀ ਜਾਂ ਕੀ ਕਹਿੰਦੇ ਸੀਗੇ?
ਕਹਿੰਦੇ ਤੁਹਾਡੇ ਗੋਡੇ ਬਦਲਣ ਵਾਲੇ ਆ, ਇਹਨਾਂ ਦਾ ਕੁਝ ਨਹੀਂ ਹੋ ਸਕਦਾ। ਮੈਂ ਕਿਹਾ ਯਾਰ ਫਿਰ ਤਾਂ ਬਹੁਤ ਮਾੜੀ ਗੱਲ ਆ। ਤੇ ਮੈਂ ਧਾਰਿਆ ਸੀ ਦਿਲ 'ਚ ਮੈਂ ਗੋਡੇ ਬਦਲਾਉਣੇ ਨਹੀਂ। ਤੇ ਸਾਡੇ ਛੋਟੇ ਸਾਹਿਬ ਨੇ ਬਦਲਾਏ ਸੀ ਗੋਡੇ, ਉਹ ਅਜੇ ਤੇ ਠੀਕ ਨਹੀਂ।
ਕੀ ਲੱਗਦਾ ਵੀ ਜਿੱਦਾਂ ਗੋਡੇ ਪੇਨ ਆਉਂਦੀ ਹੈ, ਗੋਡੇ ਬਦਲਾਉਣੇ ਚਾਹੀਦੇ ਜਾਂ ਫਿਰ ਜਿੱਦਾਂ ਡਾਕਟਰ ਸਾਹਿਬ ਠੀਕ ਕਰ ਦਿੰਦੇ ਆ ਉਹਨਾਂ ਨਾਲ ਠੀਕ?
ਮੈਂ ਤਾਂ ਇਹੋ ਹੀ ਦੱਸੂਗਾ ਸਭ ਨੂੰ, ਮਤਲਬ ਗੋਡੇ ਬਦਲਾਓ ਨਾ, ਡਾਕਟਰ ਸਾਹਿਬ ਕੋਲ ਆਓ ਤੇ ਟ੍ਰੀਟਮੈਂਟ ਕਰਾਓ, ਦਵਾਈ ਲਓ, ਠੀਕ ਹੋਣਗੇ ਗੋਡੇ, ਇੱਦਾਂ ਦੀ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਹੋਵੇ।
ਵੀ ਗੋਡਿਆਂ 'ਚ ਬੜੀ ਦਰਦ ਹੁੰਦੀ, ਕੀ ਵਜ੍ਹਾ ਰਹਿੰਦੀ ਹੈ? ਪਹਿਲੀ ਗੱਲ ਤਾਂ ਇਹ।
ਅੱਜ ਦਾ ਟਾਈਮ ਆ ਜੋ ਉਹ ਵਰਕਿੰਗ ਦਾ ਟਾਈਮ ਨਹੀਂ ਗਾ, ਜਿਹਦੇ ਕਰਕੇ ਬੱਚਿਆਂ ਦੇ ਚਾਹੇ ਬਜ਼ੁਰਗਾਂ ਦੇ ਜਿਹੜੇ ਮਾਸਪੇਸ਼ੀਆਂ, ਲਿਗਾਮੈਂਟ ਆ, ਇਹ ਪਾਵਰ ਦੇ ਵਿੱਚ ਨਹੀਂ ਰਹਿੰਦੀਆਂ ਅਤੇ ਜ਼ਿਆਦਾ ਕਰਕੇ ਗੋਡਿਆਂ ਦੀ ਪ੍ਰੋਬਲਮ ਲਿਗਾਮੈਂਟ, ਮਾਸਪੇਸ਼ੀਆਂ ਦੇ ਕਰਕੇ ਜ਼ਿਆਦਾ ਆ ਰਹੀ ਆ। ਇਸ ਕਰਕੇ ਗੋਡਿਆਂ ਦਾ ਜਿਹੜਾ ਦਰਦ ਆ ਉਹ ਅੱਜ ਕੱਲ੍ਹ ਜ਼ਿਆਦਾ ਟਰੈਂਡ ਦੇ ਵਿੱਚ ਚੱਲ ਰਿਹਾ।
ਜਦੋਂ ਕਿਸੇ ਡਾਕਟਰ ਕੋਲ ਜਾਂਦੇ ਤਾਂ ਡਾਕਟਰ ਹੀ ਕਹਿ ਦਿੰਦਾ ਜੀ ਜ- ਗੋਡੇ ਦੀ ਗੱਲ ਕਰੀ ਤੇ ਤੁਹਾਡੇ ਗੋਡੇ ਬਦਲਣੇ ਪੈਣੇ, ਆਪਰੇਸ਼ਨ ਕਰਨਾ ਪੈਣਾ ਆ।
ਦੇਖੋ ਸਰ, ਜਿਹੜਾ ਸਾਡਾ ਟਰੀਟਮੈਂਟ ਹੁੰਦਾ ਗਾ ਉਹ ਅਸੀਂ ਵਿਦਆਊਟ ਅਪਰੇਸ਼ਨ ਹੀ ਇਲਾਜ ਕਰਦੇ ਹਾਂ। ਗੋਡਿਆਂ ਵਾਲੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਪਹਿਲਾਂ ਹੀ ਡਾਕਟਰ ਨੇ ਰੈਕੋਮੈਂਡ ਕੀਤਾ ਹੁੰਦਾ ਕਿ ਤੁਸੀਂ ਆਪਰੇਟ ਕਰਵਾਓ ਜੀ। ਸਾਡੇ ਕੋਲ ਸਾਰੇ ਪੇਸ਼ੈਂਟ ਉਹ ਆਉਂਦੇ ਆ, ਲੇਕਿਨ ਉਹ ਟਰੀਟਮੈਂਟ ਨਾਲ ਠੀਕ ਹੋ ਰਿਹਾ ਸੀ।
ਜੇਕਰ ਤੁਹਾਡੇ ਵੀ ਗੋਡਿਆਂ ਵਿੱਚ ਹੈ ਪ੍ਰੋਬਲਮ, ਤੁਹਾਨੂੰ ਵੀ ਤੁਰਨ ਵਿੱਚ ਪ੍ਰੋਬਲਮ, ਤੇ ਤੁਸੀਂ ਇੱਕ ਵਾਰ ਇੱਥੇ JK life care Arogya centre ਵਿੱਚ ਆਓ, ਕਿਉਂਕਿ ਇੱਥੇ ਜਦੋਂ ਕੋਈ ਮਰੀਜ਼ ਆਉਂਦਾ ਤਾਂ ਉਹਦਾ ਇਲਾਜ ਜਦੋਂ ਕੀਤਾ ਜਾਂਦਾ, ਉਸ ਉਪਰੰਤ ਉਹ ਮਰੀਜ਼ ਨੂੰ ਕਾਫੀ ਰਾਹਤ ਮਿਲਦੀ ਹੈ। ਔਰ ਇੱਥੇ ਇੱਕ ਨਹੀਂ ਹਜ਼ਾਰਾਂ ਮਰੀਜ਼ ਜਿਹੜੇ ਠੀਕ ਹੋਏ ਨੇ, ਤੇ ਜਿਨ੍ਹਾਂ ਨੂੰ ਡਾਕਟਰ ਨੇ ਕਿਹਾ ਸੀ ਕਿ ਤੁਹਾਡੇ ਗੋਡਿਆਂ ਦਾ ਆਪਰੇਸ਼ਨ ਹੋਣਾ, ਤੁਹਾਡੇ ਨਵੇਂ ਗੋਡੇ ਪੈਰੇ ਪੈਣੇ ਹਨ, ਪਰ ਹੁਣ ਤੁਹਾਨੂੰ ਇਹ ਆਪਰੇਸ਼ਨ ਜਾਂ ਗੋਡੇ ਪਾਉਣ ਦੀ ਲੋੜ ਨਹੀਂ। ਸਿਰਫ ਤੇ ਸਿਰਫ JK care life Arogya centre ਵਿੱਚ ਆਓ ਤੇ ਇੱਥੋਂ ਅ, ਡਾਕਟਰ ਕੋਲੋਂ ਇਲਾਜ ਕਰਾਓ ਤੇ ਤੁਸੀਂ ਅ, ਵੀ ਠੀਕ ਸ- ਹੋ ਸਕਦੇ ਹੋ, ਕਿਉਂਕਿ ਇੱਥੇ ਪਹਿਲਾਂ ਜਿਹੜੇ ਜਿੰਨੇ ਪੇਸ਼ੈਂਟ ਆਏ ਨੇ ਸਾਰੇ ਹੀ ਇੱਥੋਂ ਠੀਕ ਹੋ ਕੇ ਆਪਣੇ ਘਰਾਂ ਨੂੰ ਗਏ ਨੇ। ਸੋ ਸਾਡੇ ਨਾਲ ਇੱਕ ਹੋਰ ਪੇਸ਼ੈਂਟ ਨੇ ਜਿਨ੍ਹਾਂ ਨੇ ਹੁਣੇ ਡਾਕਟਰ ਸਾਹਿਬ ਕੋਲੋਂ ਥੈਰੇਪੀ ਕਰਾਈ ਆ, ਤੇ ਆਪਾਂ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਇਹਨਾਂ ਨੂੰ ਕਿੰਨਾ ਆਰਾਮ ਆਇਆ।
ਭਾਜੀ, ਕੀ ਨਾਮ ਹੈ ਤੁਹਾਡਾ ਸਭ ਪਹਿਲਾਂ?
ਗੁਰਦੀਸ਼ ਮੇਰਾ ਨਾਂ ਹੈ ਜੀ।
ਤੇ ਭਾਜੀ, ਕੀ ਪ੍ਰੋਬਲਮ ਸੀ ਤੇ ਕਦੋਂ ਤੁਸੀਂ ਸੀਗੇ ਤੇ?
ਪ੍ਰੋਬਲਮ ਇਹ ਸੀ ਮੈਨੂੰ ਗਠੀਆ।
ਅੱਛਾ ਜੀ।
ਗਠੀਆ ਦੀ ਵਜ੍ਹਾ ਨਾਲ ਮੇਰਾ ਸਰੀਰ ਇੱਥੋਂ ਪਿੱਛੋਂ ਸਾਰੀਆਂ ਨਾੜਾਂ ਜਿੰਨੀਆਂ ਵੀ ਸਰੀਰ ਦੀਆਂ ਹੁੰਦੀਆਂ, ਸਭ ਬਲੋਕ 'ਚ ਸੀ ਤਕਰੀਬਨ।
ਅੱਛਾ ਜੀ।
ਅਤੇ ਮੇਰਾ ਜਾਣੀ ਬੈਠ ਨਹੀਂ ਸੀ ਹੁੰਦਾ ਮੇਰੇ ਕੋਲੋਂ। ਹੁਣ ਮੈਂ ਇੰਨਾ ਫਰਕ ਆ, ਮੈਂ ਲੱਕ ਮੇਰਾ ਬਿਲਕੁਲ ਸਹੀ ਆ, ਨਾੜਾਂ ਸਹੀ ਆ, ਗੋਡੇ ਰਹਿ ਗਏ, ਗੋਡਿਆਂ ਦਾ ਡਾਕਟਰ ਟਰੀਟਮੈਂਟ ਕਰਦੇ ਆ। ਅਤੇ ਬਾਕੀ ਦੇਖੋ ਵਾਹਿਗੁਰੂ ਦੀ ਕਿਰਪਾ ਹੋਊਗਾ, ਸਭ ਕੁਛ ਠੀਕ ਹੋਊਗਾ ਨਾ। ਬਾਕੀ ਮੈਂ ਬਹੁਤ ਖੁਸ਼ ਹਾਂ ਕਿ ਮੈਂ ਡਾਕਟਰ ਸਾਹਿਬ ਕੋਲ ਪਹੁੰਚ ਗਿਆ ਇੱਥੇ, ਤਾਂ ਮੈਂ ਠੀਕ ਹੋ ਗਿਆ।
ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਤੁਹਾਡੇ ਪਹਿਲਾਂ ਗ- ਗਲੇ ਦੇ ਜਿਹੜੀ ਪਿੱਛੇ ਬਾਡੀ ਦੀ ਪ੍ਰੋਬਲਮ ਸੀ, ਇਹ ਕਦੋਂ ਕੁ ਤੁਸੀਂ, ਕਿੰਨੇ ਕੁ ਸਾਲਾਂ ਤੋਂ ਸੀਗੀ ਜਿਹੜੀ ਸੀ?
ਇਹ ਜੀ ਸਾਲਾਂ ਤੋਂ ਅੱਠ ਦਸ ਸਾਲ ਹੋ ਗਏ ਸੀ, ਦਸ ਸਾਲ, ਹਾਂਜੀ, ਦਸ ਸਾਲ ਹੋ ਗਏ।
ਕਿਸੇ ਡਾਕਟਰ ਨੂੰ ਪਹਿਲਾਂ ਦਿਖਾ ਲਿਆ ਤੇ ਉਹਨਾਂ ਨੇ ਕੀ ਇਲਾਜ ਦੱਸਿਆ?
ਬਹੁਤ ਮੈਂ ਮੈਂ ਦੇਸੀ ਕਰਾਉਂਦਾ ਰਿਹਾ ਮੈਂ ਵੈਸੇ, ਦਵਾਈ ਬਹੁਤ ਖਾਧੀ, ਮਲਾਏ ਮਲਾਏ ਬਹੁਤ, ਪਰ ਕਿਤੇ ਆਰਾਮ ਨਹੀਂ ਆਉਂਦਾ। ਇੰਗਲਿਸ਼ ਨਹੀਂ ਦਵਾਈ ਮੈਂ ਖਾਧੀ,
ਹੂੰ ਹੂੰ
ਪਰ ਕਿਸੇ ਕੋਲ ਕੋਈ ਫਾਇਦਾ ਨਹੀਂ ਹੋਇਆ। ਇੱਥੇ ਆ ਕੇ ਮੈਨੂੰ ਆਰਾਮ ਮਿਲਿਆ ਅਤੇ ਬਹੁਤ।
ਤੇ ਪ- ਕਿੰਨਾ ਕੁ ਪੈਸਾ ਪਹਿਲਾਂ ਦ- ਉੱਥੇ ਖਰਾਬ, ਕਿੰਨਾ ਕਿੰਨੇ ਕੁ ਡਾਕਟਰਾਂ ਘੁੰਮੇ, ਕਿੰਨਾ ਕੁ ਪੈਸਾ ਖਰਾਬ ਕਰ ਲਿਆ?
ਬਹੁਤ ਮੇਰਾ ਖਿਆਲ ਦੋ ਤਿੰਨ ਲੱਖ ਰੁਪਈਆ ਮੈਂ ਖਰਾਬ ਕੀਤਾ ਹੋਣਾ। ਬਹੁਤ ਬਹੁਤ ਖਰਾਬ ਹੋਇਆ।
ਤੇ ਹੁਣ ਇੱਥੇ ਕਦੋਂ ਤੋਂ ਆ ਰਹੇ ਹੋ?
ਇੱਥੇ ਮੈਨੂੰ ਜੀ ਸੱਤ ਮਹੀਨੇ ਹੋ ਗਏ।
ਸੱਤ ਮਹੀਨੇ।
ਹਾਂਜੀ।
ਤੇ ਜਦੋਂ ਪਹਿਲੀ ਵਾਰ ਆਏ ਸੀ ਉਦੋਂ ਕਿੰਨੀ ਪ੍ਰੋਬਲਮ ਸੀ, ਕਿੰਨਾ ਕੁ ਜਿਹੜਾ ਦਰਦ ਤੋਂ ਬੁਰਾ ਹਾਲ ਸੀ ਤੁਹਾਡਾ?
ਬਹੁਤ ਜ਼ਿਆਦਾ ਪ੍ਰੋਬਲਮ ਸੀ ਉਦੋਂ ਮੇਰੇ ਕੋਲ, ਮੈਂ ਬੈਠ ਨਹੀਂ ਸੀ ਸਕਦਾ। ਬਾਕੀ ਇੱਦਾਂ ਵੀ ਮਤਲਬ ਬਹਿਣਾ ਕੀ, ਮੈਂ ਯਾਨੀ ਖੜ੍ਹੇ ਨਹੀਂ ਸੀ ਹੁੰਦਾ। ਮੈਂ ਜਿੱਦਾਂ ਨਹੀਂ ਮਤਲਬ ਗੁਰਦੁਆਰਾ ਸਾਹਿਬ ਅਰਦਾਸ ਹੁੰਦੀ ਆ, ਅਰਦਾਸ ਬਿਲਕੁਲ ਨਹੀਂ ਸੀ ਖੜ੍ਹਾ ਹੋ ਸਕਦਾ।
ਹੂੰ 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 ਓਕੇ।
ਹੁਣ ਮੈਂ ਖੜ੍ਹਾ ਹੋ ਸਕਦਾ, ਮਤਲਬ ਇੰਨਾ ਕੁ ਮੈਨੂੰ ਫਰਕ ਪੈ ਗਿਆ ਅਤੇ ਲੱਕ ਮੇਰਾ ਬਿਲਕੁਲ ਠੀਕ ਆ।
ਤੇ ਜਿਹੜੀਆਂ ਹਾਂ, ਤੇ ਜਿਹੜੀਆਂ ਥੈਰੇਪੀਆਂ ਕਰਾਈਆਂ ਉਹਦੇ ਨਾਲ ਕਿੰਨੇ ਕੁ ਪਰਸੈਂਟ ਲੱਗਦਾ ਵੀ ਮੈਂ ਹੁਣ ਫਿੱਟ ਆਪਣੇ ਆਪ ਨੂੰ?
ਮੈਂ ਅੱਸੀ ਪਰਸੈਂਟ, ਅੱਸੀ ਅੱਸੀ ਨੱਬੇ ਪਰਸੈਂਟ ਫਿੱਟ ਆ।
ਫਿੱਟ ਹਾਂ।
ਲੱਕ ਤਾਂ ਮੇਰਾ ਸੌ ਪਰਸੈਂਟ ਠੀਕ ਆ।
ਓਕੇ।
ਗੋਡੇ ਮੇਰੇ ਹੁਣ ਬਸ ਦੇਖੋ ਥੋੜ੍ਹਾ ਟਾਈਮ ਲੱਗੂ।
ਤੁਰਨ ਫਿਰਨ 'ਚ ਵੀ ਬੜੀ ਪ੍ਰੋਬਲਮ ਆਉਂਦੀ ਹੋਣੀ ਉਸ ਵੇਲੇ ਨਾ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਹੁਣ ਤੁਰ ਫਿਰ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਦੇ ਬਾਰੇ ਕੀ ਕਿੱਦਾਂ ਉਹਨਾਂ ਦੀ ਨੇਚਰ ਕਿੱਦਾਂ ਦੀ? ਕਿਉਂਕਿ ਬਹੁਤ ਸਾਰੇ ਡਾਕਟਰਾਂ ਕੋਲ ਜਾ ਕੇ ਬੰਦਾ ਉੱਦਾਂ ਹੀ ਕਹਿ ਜਾਂਦਾ ਤੇ ਕੋਈ ਡਾਕਟਰ ਪਿਆਰ ਨਾਲ ਹੀ ਠੀਕ ਕਰ ਲੈ, ਇਹਨਾਂ ਦੀ ਨੇਚਰ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ, ਪਿਆਰ ਕਰਦੇ ਸਾਰਿਆਂ ਨੂੰ ਇਹ। ਬਾਕੀ ਇੱਦਾਂ ਬੋਲ ਬੋਲ ਬੋਲੀ ਬਾਲੀ ਇਹਨਾਂ ਦੀ ਬਹੁਤ ਵਧੀਆ, ਬਹੁਤ ਵਧੀਆ, ਮਤਲਬ ਸਾਡੇ ਤਾਂ ਬੱਚਿਆਂ ਵਰਗੇ ਆ।
ਸੋ ਜਦੋਂ ਤੁਸੀਂ ਪਹਿਲਾਂ ਡਾਕਟਰਾਂ ਕੋਲ ਗਏ ਹੋ ਤੇ ਡਾਕਟਰਾਂ ਨੇ ਇੱਕ ਗੋਡੇ ਬਦਲਾਉਣ ਦੀ ਗੱਲ ਵੀ ਕਹੀ ਜਾਂ ਕੀ ਕਹਿੰਦੇ ਸੀਗੇ?
ਹੱਡੀਆਂ ਵਾਲੇ ਕੋਲ ਗਿਆ ਸੀ, ਹਾਂਜੀ। ਉਹ ਕਹਿੰਦੇ ਤੁਹਾਡੇ ਗੋਡੇ ਬਦਲਣ ਵਾਲੇ ਆ, ਇਹਨਾਂ ਦਾ ਕੁਛ ਨਹੀਂ ਹੋ ਸਕਦਾ। ਮੈਂ ਕਿਹਾ ਯਾਰ ਫਿਰ ਤਾਂ ਬਹੁਤ ਮਾੜੀ ਗੱਲ ਆ। ਫਿਰ ਮੈਂ ਧਾਰਿਆ ਸੀ ਦਿਲ 'ਚ ਮੈਂ ਗੋਡੇ ਬਦਲਾਉਣੇ ਨਹੀਂ।
ਅੱਛਾ।
ਤੇ ਸਾਡੇ ਛੋਟੇ ਸਾਹਿਬ ਨੇ ਬਦਲਾਏ ਸੀ ਗੋਡੇ, ਉਹ ਅਜੇ ਤੇ ਠੀਕ ਨਹੀਂ।
ਅੱਛਾ।
ਤਾਂ ਮੈਂ ਫਿਰ ਉਹਦੀ ਵੱਲ ਦੇਖ ਕੇ ਮੈਂ ਕਿਹਾ ਨਹੀਂ ਬਈ ਗੋਡੇ ਨਹੀਂ ਬਦਲਾਉਣੇ। ਬਾਕੀ ਮੈਂ ਮੈਨੂੰ ਕੁਦਰਤੀ ਜਾਣੀ ਡਾਕਟਰ ਹੋਣੀ ਮਿਲ ਪਏ, ਤਾਂ ਮੈਂ ਠੀਕ ਆ ਹੁਣ, ਬਹੁਤ ਠੀਕ ਆ, ਬਹੁਤ ਜ਼ਿਆਦਾ ਠੀਕ ਆ।
ਠੀਕ ਹੈ।
ਕੀ ਲੱਗਦਾ ਵੀ ਜਿੱਦਾਂ ਗੋਡੇ ਪੇਨ ਆਉਂਦੀ ਹੈ, ਗੋਡੇ ਬਦਲਾਉਣੇ ਚਾਹੀਦੇ ਜਾਂ ਫਿਰ ਜਿੱਦਾਂ ਡਾਕਟਰ ਸਾਹਿਬ ਠੀਕ ਕਰ ਦਿੰਦੇ ਆ, ਉਹਨਾਂ ਨਾਲ ਠੀਕ ਹੋਣਾ?
ਨਹੀਂ, ਨਹੀਂ ਬਦਲਾਉਣੇ। ਮੈਂ ਤਾਂ ਇਹੋ ਹੀ ਦੱਸੂਗਾ ਸਭ ਨੂੰ, ਮਤਲਬ ਗੋਡੇ ਬਦਲਾਓ ਨਾ, ਡਾਕਟਰ ਸਾਹਿਬ ਕੋਲ ਆਓ ਅਤੇ ਟਰੀਟਮੈਂਟ ਕਰਾਓ, ਦਵਾਈ ਲਓ, ਠੀਕ ਮਤਲਬ ਠੀਕ ਹੋਣਗੇ ਗੋਡੇ, ਇੱਦਾਂ ਦੀ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਹੋਊਗੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਰਿਟਾਇਰਡ ਬਿਜਲੀ ਬੋਰਡ ਦੇ ਐਸਡੀਓ ਵੀ ਐਨ ਵਰਮਾ ਜੀ ਨੇ, ਕਿ ਇਹਨਾਂ ਦੇ ਵੀ ਜਿਹੜੀ ਗੋਡਿਆਂ ਦੇ ਵਿੱਚ ਪ੍ਰੋਬਲਮ ਸੀ, ਇਹਨਾਂ ਦੀ ਵੀ ਜਿਹੜੀ ਹੁਣ ਥੈਰੇਪੀ ਕੀਤੀ ਗਈ ਆ, ਇਹਨਾਂ ਦੇ ਵੀ ਮੈਂ ਜਿਹੜਾ ਅ, ਅ, ਗੋਡਿਆਂ ਦੀ ਪੇਨ ਸੀ ਉਹਦੇ ਦਾ ਇਹਦਾ ਇਲਾਜ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ। ਸੋ ਇਹਨਾਂ ਕੋਲੋਂ ਵੀ ਆਪਾਂ ਜਾਣਦੇ ਹਾਂ ਕਿ ਕਦੋਂ ਤੋਂ ਇਹਨਾਂ ਨੂੰ ਪ੍ਰੋਬਲਮ ਸੀ, ਕੀ ਵਜ੍ਹਾ ਰਹੀ ਆ ਔਰ ਅ, ਇਹਨਾਂ ਨੇ ਜਿਹੜਾ ਡਾਕਟਰ ਸਾਹਿਬ ਤੋਂ ਇਲਾਜ ਕਰਾਇਆ ਉਹ ਕਿੱਦਾਂ। ਅ, ਵਰਮਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਮਸਕਾਰ ਜੀ। ਅਤੇ ਮੈਂ ਇੱਕ ਡੇਢ ਮਹੀਨੇ ਤੋਂ ਇੱਥੇ ਆ ਰਿਹਾ ਵਾਂ ਅਤੇ ਮੇਰੀ ਗੋਡੇ ਦੀ ਜਿਹੜੀ ਪ੍ਰੋਬਲਮ ਹੈ ਨਾ ਜ ਵੱਧ ਗਈ ਸੀ ਕਾਫੀ, ਅਤੇ ਮੈਨੂੰ ਚੱਲਣਾ ਫਿਰਨਾ ਵੀ ਔਖਾ ਹੋ ਗਿਆ ਸੀਗਾ। ਅਤੇ ਫਿਰ ਮੇਰੇ ਨਾਲ ਮੇਰੇ ਫਰੈਂਡਸ ਹੈਗੇ ਨਾਲ ਮਿਸਟਰ ਵਿਪਨ ਗੁਪਤਾ, ਇਹ ਆਪਣੀ ਇਹਨਾਂ ਦੀ ਕਜਾਰੀਆ ਦੇ ਡੀਲਰ, ਹੋਲਸੇਲ ਡੀਲਰ ਜਲੰਧਰ। ਇਹਨਾਂ ਨੇ ਫਿਰ ਆਪ ਪਹਿਲਾਂ ਆਉਣਾ ਸ਼ੁਰੂ ਕੀਤਾ ਇੱਥੇ, ਅਤੇ ਫਿਰ ਮੈਨੂੰ ਵੀ ਆਪਣੇ ਨਾਲ ਲਿਆਂਦਾ ਅਤੇ ਮੇਰਾ ਵੀ ਇਹਨਾਂ ਨੇ ਟਰੀਟਮੈਂਟ ਡਾਕਟਰ ਸਾਹਿਬ ਨੇ ਸ਼ੁਰੂ ਕੀਤਾ। Doctor Sahib by nature is is nice nice ਔਰ ਬੜਾ ਅੱਛੇ, ਸਾਰੇ ਮਰੀਜ਼ਾਂ ਨੂੰ ਬਹੁਤ ਚੰਗਾ ਦੇਖਦੇ, not me but ਜਿਹੜਾ ਵੀ ਇੱਥੇ ਆਉਂਦਾ ਵਾ ਬੜਾ ਸੈਟਿਸਫਾਈ ਹੁੰਦਾ। ਮੋਸਟ ਪ੍ਰੋਬਬਲੀ ਜਿਹੜੇ ਬੱਚੇ ਨਾ ਡਿਸੇਬਲ ਹੈਗੇ ਨਾ, ਜਨਮ ਤੋਂ ਜਿਹੜੇ ਡਿਸੇਬਲ ਹੈਗੇ ਨਾ, ਉਹ ਇੱਥੇ ਬਹੁਤ ਆਉਂਦੇ ਆ ਅਤੇ ਉਹ ਇਹ ਡਾਕਟਰ ਸਾਹਿਬ ਉਹਨਾਂ ਦਾ ਟਰੀਟਮੈਂਟ ਕਰਦੇ ਆ।
ਗੱਲ ਕਰੀਏ ਤੁਹਾਡੇ ਜਦੋਂ ਕਦੋਂ ਤੋਂ ਸੀ ਤੇ ਪਹਿਲਾਂ ਕੋਈ ਇਲਾਜ ਪਹਿਲਾਂ ਕਿਤੇ ਕਰਵਾਇਆ ਤੁਸੀਂ, ਟ੍ਰੀਟਮੈਂਟ ਕਰਵਾਇਆ ਕਿਸੇ ਡਾਕਟਰਾਂ ਕੋਲ ਜਾ ਕੇ ਪਹਿਲਾਂ?
ਗੱਲ ਇਹ, ਮੈਂ ਕਿਸੇ ਕੋਲ ਟਰੀਟਮੈਂਟ ਨਹੀਂ ਕਰਾਇਆ ਅਤੇ ਮੈਨੂੰ ਖੁਦ ਹੀ ਮਤਲਬ ਆਫਟਰ ਰਿਟਾਇਰਮੈਂਟ ਮੈਨੂੰ ਇਹ ਚੀਜ਼ਾਂ ਦਾ ਸ਼ੌਂਕ ਸੀ।
ਓਕੇ।
ਮੈਂ ਕਿਤਾਬਾਂ ਤੋਂ ਸਾਰਾ ਸਿੱਖਿਆ ਔਰ ਮੈਂ ਕਰਦਾ ਵੀ ਹੈਗਾ ਵਾਂ, ਲੇਕਿਨ ਡਾਕਟਰ ਸਾਹਿਬ ਜੋ ਟੈਕਨੀਕ ਵਰਤਦੇ ਹੈਗੇ ਨੇ, that is very different. ਮੈਨੂੰ ਕੋਈ ਦੋ ਸਾਲ ਤੋਂ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਚੱਲਣਾ ਫਿਰਨਾ ਔਖਾ ਹੋ ਗਿਆ ਸੀਗਾ ਅਤੇ ਮੈਂ ਸੈਰ ਵੀ ਨਹੀਂ ਕਰਦਾ, ਅਤੇ ਫਿਰ ਮੈਨੂੰ ਇੱਥੇ ਲੈ ਕੇ ਆਏ ਅਤੇ ਹੁਣ ਮੈਂ ਥੋੜ੍ਹਾ ਜਿਹਾ ਮਤਲਬ ਮੇਰੇ 'ਚ ਕੌਨਫੀਡੈਂਸ ਬਣਦਾ ਕਿ ਮੈਂ ਥੋੜ੍ਹਾ ਚੱਲ ਫਿਰ ਕੇ ਜਰਾ ਕਿ ਠੀਕ ਕਰ ਸਕਾਂ। ਔਰ ਡਾਕਟਰ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਚਲਾ ਕੇ ਛੱਡਣਾ ਵਾ।
ਤੇ ਜੇ ਗੱਲ ਕਰੀਏ ਪਹਿਲਾਂ ਤੁਰਨ 'ਚ ਪ੍ਰੋਬਲਮ ਆਉਂਦੀ ਸੀ, ਹੁਣ ਤੁਰ ਲੈਂਦੇ ਹੋ ਵੈਸੇ ਘਰ ਵਿੱਚ ਕਿਤੇ ਜੇ ਬਾਜ਼ਾਰ ਜਾਣਾ ਹੋਵੇ ਤਾਂ?
ਹਾਂ ਹਾਂ, ਘਰ 'ਚ ਮੈਂ ਤੁਰ ਲੈਂਦਾ ਵਾਂ। ਹਾਂ, ਤਾਂ ਮੈਨੂੰ ਫਰਕ ਹੈਗਾ ਵਾ। ਅਤੇ ਮੈਨੂੰ ਇੱਕ ਪ੍ਰੋਬਲਮ ਹੋ ਤਾਂ ਤਾਂ ਹੈ ਵੀ ਜੀ, ਹੁਣ ਇਸ ਏਜ 'ਤੇ ਸਾਰੀਆਂ ਪ੍ਰੋਬਲਮ ਪ੍ਰੋਬਲਮ ਹੁੰਦੀਆਂ ਵਾ। ਅਤੇ ਇੱਕ ਜਿਹੜਾ ਪੇਟ ਪੇਟ ਦੀ ਪ੍ਰੋਬਲਮ ਵੀ ਹੈਗੀ ਆ, ਫਿਰ ਪ੍ਰੋਸਟੇਟ ਦੀ ਪ੍ਰੋਬਲਮ ਵੀ ਹੈਗੀ ਆ, ਅਤੇ ਫਿਰ ਇਹ ਗੋਡੇ ਦੀ ਪ੍ਰੋਬਲਮ ਹੈ। I am I am with problems, ਠੀਕ ਹੈ, ਲੇਕਿਨ ਮੈਂ ਮਤਲਬ ਮੈਂ ਉਹਨਾਂ ਨਾਲ ਆਪਣਾ ਟਰੀਟਮੈਂਟ ਕਰਦਾ ਰਹਿੰਦਾ ਵਾਂ। ਅਤੇ ਡਾਕਟਰ ਸਾਹਿਬ ਨੇ ਗੋਡਿਆਂ ਦਾ ਫੜਿਆ, ਹੁਣ ਇਹ ਕਹਿੰਦੇ ਵੀ ਮੈਂ ਜੇ ਮੇਰੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਤੁਸੀਂ ਐਨ ਪਹਿਲੇ ਜਿਹਾ ਸੈਰ ਕਰਿਆ ਕਰੋਗੇ।
ਮਤਲਬ ਡਾਕਟਰ ਸਾਹਿਬ ਦੀ ਨੇਚਰ ਤੇ ਡਾਕਟਰ ਸਾਹਿਬ ਦਾ ਕਰਨ ਦਾ ਤਰੀਕਾ, ਜਿਹੜਾ ਇਲਾਜ ਕਰਨ ਦਾ ਤਰੀਕਾ ਆ, ਲੱਗਦਾ ਵੀ ਮਤਲਬ ਇੱਕ ਬੰਦੇ ਦੇ ਅੰਦਰ ਕਹਿੰਦੇ ਨੇ ਜਦੋਂ ਕੋਈ ਡਾਕਟਰ ਕੋਲ ਪੇਸ਼ੈਂਟ ਜਾਂਦਾ ਤਾਂ ਉਹਨੂੰ ਇੱਕ ਡਰ ਹੁੰਦਾ, ਯਾਰ ਮੈਂ ਚੱਲਾ ਤੇ ਆਇਆ, ਪਤਾ ਨਹੀਂ ਕਿੱਦਾਂ ਦਾ ਹੋਣਾ ਇਲਾਜ, ਕਿੱਦਾਂ ਦੀ ਮੇਰੇ ਡਾਕਟਰ ਨੇਚਰ ਹੈ।
ਮੈਨੂੰ ਇੱਕ ਦਿਨ ਮੈਨੂੰ ਇੱਕ ਦਿਨ ਵੀ ਮਹਿਸੂਸ ਨਹੀਂ ਹੋਇਆ ਕਿ ਮੈਂ ਕਿਤੇ ਉਹ ਹੋਰ ਚੱਲਿਆ ਵਾਂ।
ਤੁਹਾਨੂੰ ਕਿੱਦਾਂ ਦਾ ਲੱਗਾ?
ਅਤੇ ਮੈਂ ਮਤਲਬ ਦੱਸਿਆ, ਉਹ ਮੈਨੂੰ ਪਹਿਲਾਂ ਫੋਨ ਬੜੀ ਡੇਢ ਡੇਢ ਮਹੀਨੇ ਪਹਿਲਾਂ, ਮੈਂ ਪਹਿਲੇ ਦਿਨ ਆਇਆ ਇਹਨਾਂ ਕੋਲ ਅਤੇ ਮੈਨੂੰ ਵਿਸ਼ਵਾਸ ਹੋ ਗਿਆ ਵੀ ਇਹ he can do this treatment, ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਮੇਰੇ ਨਾਲ ਮਿਲ ਕੇ ਵੀ। ਉੱਦਾਂ ਵੀ ਇਹ ਬਹੁਤ ਮਿਹਨਤੀ ਆ, ਮੈਂ ਨਾਟ ਮੇਰੇ ਲਈ ਨਹੀਂ, ਮਤਲਬ ਹਰ ਇੱਕ ਪੇਸ਼ੈਂਟ ਵਾਸਤੇ, ਔਰ ਆਪਣਾ ਪੂਰਾ ਜ਼ੋਰ ਲਾਉਂਦੇ ਵੀ ਮੈਂ ਇਹਨੂੰ ਠੀਕ ਕਰ ਦੇਵਾਂ।
ਕਿਆ ਮੈਸੇਜ ਦੇਣਾ ਚਾਹੁੰਦੇ ਹੋ? ਬਹੁਤ ਸਾਰੇ ਜਿਹੜੇ ਪੇਸ਼ੈਂਟ ਇੱਦਾਂ ਨੇ, ਲੋਕਾਂ ਦੇ ਬਾਹਰ ਧੱਕੇ ਖਾ ਰਹੇ ਨੇ, ਇਲਾਜ ਨਹੀਂ ਸਹੀ ਢੰਗ ਨਾਲ ਹੋ ਰਿਹਾ, ਗਲਤ ਡਾਕਟਰਾਂ ਦੇ ਹੱਥ ਜਾ ਰਹੇ ਨੇ, ਕੀ ਸੁਨੇਹਾ? ਜਾਂ ਜਾਂ ਬਹੁਤ ਸਾਰੇ ਜਦੋਂ ਕੋਈ ਗੋਡਿਆਂ ਕੋਲ ਜਾਂਦੇ, ਉਹ ਕਹਿੰਦੇ ਗੋਡੇ ਬਦਲਾ ਲਓ, ਆਪਰੇਸ਼ਨ ਕਰਾ ਲਓ, ਐਂ ਕਰ ਲਓ, ਉਹ ਕਰ ਲਓ, ਉਹਨਾਂ ਮਤਲਬ ਕਹਿੰਦੇ ਵੀ ਚੱਕਰਾਂ ਵਿੱਚ ਪਾ ਦਿੰਦੇ। ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮੈਸੇਜ ਕੀ?
ਮੈਂ ਕਹਿੰਦਾ ਵੀ ਗੋਡੇ ਨਹੀਂ ਬਦਲਾਉਣੇ ਚਾਹੀਦੇ, ਠੀਕ ਹੈ ਨੀ? ਜਿਸ ਤਰ੍ਹਾਂ ਡਾਕਟਰ ਸਾਹਿਬ ਮਿਹਨਤ ਕਰਦੇ ਹੈਗੇ ਨੇ, ਇਹਨਾਂ ਨੂੰ ਇਹਨਾਂ ਨੂੰ ਫੋਲੋ ਕਰਨਾ ਚਾਹੀਦਾ, ਇਹਨਾਂ ਦੀ ਐਡਵਾਈਸ ਲੈਣੀ ਚਾਹੀਦੀ, ਇਹਨੂੰ ਕੰਮ ਕਰਾਉਣਾ ਚਾਹੀਦਾ ਅਤੇ ਗੋਡੇ ਬਿਲਕੁਲ ਠੀਕ ਹੋ ਸਕਦੇ ਨੇ। ਮੈਨੂੰ ਵੀ ਕਈਆਂ ਨੇ ਐਡਵਾਈਸ ਦਿੱਤੀ ਹੈ, ਮੇਰੇ ਫੈਮਿਲੀ ਮੈਂਬਰ 'ਚ ਵੀ ਹੈਗੇ ਡਾਕਟਰ।
ਓਕੇ।
ਸਾਡਾ ਇੱਕ ਜਵਾਈ ਹੈ, ਡਾਕਟਰ ਹੈ, ਉਹ ਗੋਡੇ ਬਦਲਦਾ। ਉਹ ਕਹਿੰਦਾ ਤੁਸੀਂ ਮੇਰੇ ਕੋਲ ਆ ਜਾਓ। ਮੈਂ ਕਿਹਾ ਨਹੀਂ ਬਈ, ਮੈਂ ਨਹੀਂ ਆਉਣਾ। ਅਤੇ ਮੈਂ ਇਹਨਾਂ ਕੋਲ ਆਉਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਬੜਾ ਸੋਹਣਾ ਆਪਣੇ ਨੂੰ ਫੀਲ ਕਰਦਾ ਵਾਂ।
ਪਰ ਇਸ ਜਾਦੂਈ ਥੈਰੇਪੀ ਦੇ ਨਾਲ ਥੋੜ੍ਹੇ ਹੀ ਖਰਚੇ ਦੇ ਉੱਤੇ ਜਿਹੜਾ ਆ ਉਹ ਪੇਸ਼ੈਂਟ ਠੀਕ ਹੁੰਦਾ ਆ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਇਸ ਪੇਸ਼ੈਂਟ ਦੀ ਜਿਹੜੀ ਕਿ ਹੁਣੇ ਥੈਰੇਪੀ ਹੋਈ ਆ ਔਰ ਇਹ ਪੇਸ਼ੈਂਟ ਜਿਹੜੇ ਆ ਅ, ਇਹਨਾਂ ਦਾ ਇਲਾਜ ਹੋ ਕੇ ਹਟਿਆ ਆ। ਸੋ ਇਹ ਅ, ਤੁਸੀਂ ਇਹ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਵੇਂ ਇਹ ਜਿਹੜੇ ਲੋਕ ਇੱਥੇ ਆਉਂਦੇ ਨੇ, ਜਿਹੜੇ ਦਰਦ ਨਾਲ ਕੁਰਲਾਉਂਦੇ ਨੇ। ਸੋ ਆਪਾਂ ਅ, ਇਸ ਸੰਬੰਧੀ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ। ਤਾਂ ਤੁਸੀਂ ਪੇਸ਼ੈਂਟ ਪਹਿਲਾਂ ਆਪਾਂ ਪੇਸ਼ੈਂਟਸ ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੁਹਾਡਾ?
ਵਿਪਨ ਗੁਪਤਾ।
ਅ, ਕਿੱਥੋਂ ਆਏ ਹੋ ਤੇ ਕਿੰਨੀ ਉਮਰ ਹੈ ਤੁਹਾਡੀ?
ਹੁਸ਼ਿਆਰਪੁਰ, ਪੈਂਹਠ ਸਾਲ।
ਕੀ ਪ੍ਰੋਬਲਮਸ ਕੀ ਸੀ ਤੇ ਕਦੋਂ ਤੋਂ ਸੀਗੀ ਕਿ ਜਿਹੜਾ ਤੁਹਾਡੇ ਗੋਡਿਆਂ ਦੇ ਵਿੱਚ ਪ੍ਰੋਬਲਮ ਆਈ ਆ?
ਗੋਡਿਆਂ ਦੀ ਪ੍ਰੋਬਲਮ ਤਕਰੀਬਨ ਦੋ ਕੁ ਸਾਲ ਤੋਂ ਸੀ ਮੈਨੂੰ।
ਓਕੇ। ਕੀ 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 ਪ੍ਰੋਬਲਮ ਕੀ ਸੀਗੀ?
ਪੇਨ ਕਾਫੀ ਸੀ ਗੋਡਿਆਂ 'ਚ।
ਕਾਫੀ ਸੀ।
ਹਾਂਜੀ,
ਹੋਰ ਸਰੀਰ ਦੇ ਹਿੱਸੇ ਵਿੱਚ, ਇਕੱਲੇ ਗੋਡਿਆਂ 'ਚ ਸੀ?
ਗੋਡਿਆਂ 'ਚ ਜ਼ਿਆਦਾ।
ਕੀ ਕਿੱਥੇ ਕਿੱਥੇ ਫਿਰ ਤੁਸੀਂ ਇਲਾਜ ਕਰਾਇਆ ਤੇ ਕਿੱਦਾਂ ਦਾ ਇਲਾਜ ਪਹਿਲਾਂ ਇਹ ਤੋਂ ਪਹਿਲਾਂ ਦਿਖਾ ਲਿਆ ਕਿਸੇ ਡਾਕਟਰਾਂ ਨੂੰ?
ਹਾਂ, ਹੁਸ਼ਿਆਰਪੁਰ ਵੀ ਕਰਾਇਆ ਸੀ।
ਕੀ ਕਹਿੰਦੇ ਡਾਕਟਰ, ਕੀ ਕਹਿੰਦੇ ਸੀਗੇ?
ਬ ਹੋ ਜਾਏਗਾ ਠੀਕ, ਇਹੀ ਬਸ।
ਪਰ ਹੋਇਆ ਠੀਕ ਉੱਥੋਂ?
ਨਹੀਂ ਹੋਇਆ ਨਹੀਂ।
ਤੇ ਕੀ ਕੀ ਗੋਡੇ ਬਦਲਾਉਣ ਤੱਕ ਵੀ ਗੱਲ ਗਈ ਸੀ? ਕਿ ਅੱਜ ਕੱਲ੍ਹ ਡਾਕਟਰ ਕੋਲ ਜਾਓ ਤੇ ਉਹ ਕਹਿੰਦਾ ਜੀ ਤੁਹਾਡੇ ਬਸ ਅਮ, ਗੋਡਿਆਂ 'ਚ ਗੈਪ ਆ ਗਿਆ, ਗੋਡੇ ਬਦਲ ਦੇਣੇ।
ਨਹੀਂ, ਮੈਂ ਉਹ ਡਾਕਟਰ ਬੋਬੀ ਜਾਨ ਨੂੰ ਦਿਖਾਇਆ ਸੀ, ਉਹ ਕਹਿੰਦੇ ਬਦਲਾਉਣ ਦੀ ਕੋਈ ਲੋੜ ਨਹੀਂ, ਐਕਸਰਸਾਈਜ਼ ਕਰੋ ਸਿਰਫ।
ਹੂੰ। ਅੱਛਾ ਜੀ। ਤੇ ਪਰ ਜਦੋਂ ਹੁਣ ਇਹਨਾਂ ਕੋਲ ਡਾਕਟਰ ਜੁਗਰਾਜ ਜੀ ਕੋਲ ਆਏ ਹੋ ਤੇ ਅ, ਕਦੋਂ ਤੋਂ ਆਏ ਹੋ ਤੇ ਕਿੰਨਾ ਕੁ ਫਰਕ ਪਿਆ ਇਹਨਾਂ ਦੀ ਥੈਰੇਪੀ ਦੇ ਨਾਲ?
ਮੇਰਾ ਖਿਆਲ ਹੈ ਤਕਰੀਬਨ ਦੋ ਕੁ ਮਹੀਨੇ ਹੋਏ ਆ, ਮਤਲਬ ਕਿ ਏਟੀ ਪਰਸੈਂਟ ਫਰਕ ਆ।
ਅੱਛਾ ਜੀ। ਪਹਿਲਾਂ ਕੀ ਪ੍ਰੋਬਲਮ ਆਉਂਦੀ, ਤੁਰ ਨਹੀਂ ਹੁੰਦਾ ਸੀਗਾ?
ਚੱਲਣ 'ਚ ਪ੍ਰੋਬਲਮ ਸੀ ਕਾਫੀ।
ਤੇ ਹੁਣ ਜਦੋਂ ਦੀ ਥੈਰੇਪੀ ਹੋਈ ਆ ਤੇ ਕਿੱਦਾਂ ਤੁਰ ਲੈਂਦੇ ਹੁਣ ਆਰਾਮ ਨਾਲ? ਕੋਈ ਪੇਨ ਤੇ ਨਹੀਂ, ਕੋਈ ਸਟਿੱਕ ਤੇ ਨਹੀਂ ਯੂਜ਼ ਕਰਦੇ?
ਨਹੀਂ ਨਹੀਂ ਨਾ, ਕਾਫੀ ਫਰਕ ਆ, ਕਾਫੀ ਰਿਲੀਫ ਆ।
ਤੇ ਜਿੱਦਾਂ ਹੁਣ ਤੁਰਨ 'ਚ ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ, ਤੁਰਨ 'ਚ ਕੋਈ ਪ੍ਰੋਬਲਮ ਨਹੀਂ।
ਪ੍ਰੋਬਲਮ ਨਹੀਂ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਹਾਡੀ ਬਾਡੀ ਤੇ ਡਾਕਟਰ ਸਾਹਿਬ ਨੇ ਥੈਰੇਪੀ ਦਾ ਨਾਲ ਇਲਾਜ ਕੀਤਾ, ਤੁਸੀਂ ਪਹਿਲਾਂ ਵੀ ਕਹਿੰਦੇ ਡਾਕਟਰ ਸਾਹਿਬ ਕੋਲ ਗਏ ਆ, ਇਲਾਜ ਕਰਵਾਇਆ, ਖਰਚਾ ਵੀ ਹੋਇਆ ਹੋਵੇਗਾ, ਪਰ ਡਾਕਟਰ ਸਾਹਿਬ ਦੀ ਥੈਰੇਪੀ ਨਾਲ ਕੀ ਕਹਿਣਾ ਚਾਹੁੰਦੇ ਕਿ ਜਿਹੜੇ ਇਦਾਂ ਦਾ ਕਰਦੇ ਨੇ ਕਿ ਸਾ ਜਾਦੂਈ ਥੈਰੇਪੀ ਜਿਹੜੀ ਇਸ ਵੇਲੇ ਬਣ ਚੁੱਕੀ ਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੇਸ਼ੈਂਟਸ ਨੂੰ?
ਦੇਖੋ, ਇਹਨਾਂ ਕੋਲ ਇਲਾਜ ਕਰਾ ਕੇ ਕਾਫੀ ਜ਼ਿਆਦਾ ਬੈਨੀਫਿਟ ਆ। ਕੋਈ ਪੁੱਠੀ ਸਿੱਧੀ ਦਵਾਈ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਜੈਨੂਇਨ ਤਰੀਕੇ ਨਾਲ ਬਿਲਕੁਲ ਸਹੀ ਆ।
ਡਾਕਟਰ ਸਾਹਿਬ, ਮੈਂ ਦੇਖਿਆ ਕਿ ਬਹੁਤ ਸਾਰੇ ਪੇਸ਼ੈਂਟ ਆ ਜਿਨ੍ਹਾਂ ਦੇ ਗੋਡਿਆਂ ਵਿੱਚ ਪੇਨ ਰਹਿੰਦੀ ਹੈ। ਕੀ ਵਜ੍ਹਾ ਰਹਿੰਦੀ ਹੈ ਕਿ ਅ, ਬਜ਼ੁਰਗਾਂ ਦੇ ਤਾਂ ਆਮ ਤੌਰ ਤੇ ਸੁਣਿਆ ਸੀ, ਅੱਜ ਕੱਲ੍ਹ ਨੌਜਵਾਨ ਬੱਚਿਆਂ ਦੇ, ਕੁੜੀਆਂ ਦੇ, ਛੋਟੇ ਬੱਚਿਆਂ ਦੇ ਬਹੁਤ ਸਾਰੇ ਇੱਦਾਂ ਦੀਆਂ ਪੇ- ਵੀ ਗੋਡਿਆਂ 'ਚ ਬੜੀ ਦਰਦ ਹੁੰਦੀ ਹੈ। ਕੀ ਵਜ੍ਹਾ ਰਹਿੰਦੀ ਹੈ? ਪਹਿਲੀ ਗੱਲ ਤਾਂ ਇਹ ਹੈ।
ਸਰ, ਪਹਿਲਾਂ ਤਾਂ ਅੱਜ ਕੱਲ੍ਹ ਦਾ ਜੋ ਖਾਣਾ ਗਾ ਜੀ, ਉਹ ਬਹੁਤ ਜ਼ਿਆਦਾ ਬੋਡੀ 'ਤੇ ਇਫੈਕਟ ਕਰ ਰਿਹਾ ਜੀ, ਕਿ ਜੋ ਆਪਾਂ ਖਾਣ ਪੀਣ ਆ ਜੀ, ਉਹ ਬਿਲਕੁਲ ਸਹੀ ਨਹੀਂ ਗਾ। ਨੰਬਰ ਦੋ 'ਤੇ ਅੱਜ ਦਾ ਟਾਈਮ ਆ ਜੋ, ਉਹ ਵਰਕਿੰਗ ਦਾ ਟਾਈਮ ਨਹੀਂ ਗਾ ਜੀ, ਜਿਹਦੇ ਕਰਕੇ ਬੱਚਿਆਂ ਦੇ ਚਾਹੇ ਬਜ਼ੁਰਗਾਂ ਦੇ ਜਿਹੜੇ ਮਾਸਪੇਸ਼ੀਆਂ, ਲਿਗਾਮੈਂਟ ਆ, ਇਹ ਪਾਵਰ ਦੇ ਵਿੱਚ ਨਹੀਂ ਰਹਿੰਦੀਆਂ ਅਤੇ ਜ਼ਿਆਦਾ ਕਰਕੇ ਗੋਡਿਆਂ ਦੀ ਪ੍ਰੋਬਲਮ ਲਿਗਾਮੈਂਟ, ਮਾਸਪੇਸ਼ੀਆਂ ਦੇ ਕਰਕੇ ਜ਼ਿਆਦਾ ਆ ਰਹੀ ਆ, ਜਿਵੇਂ ਕਿ ਗੈਪ ਵੱਧ ਜਾਣਾ, ਗੈਪ ਘੱਟ ਜਾਣਾ ਜੀ, ਠੀਕ ਆ, ਗੋਡਿਆਂ ਦੇ ਲਿਗਾਮੈਂਟ ਖਰਾਬ ਹੋ ਜਾਣੇ, ਮਾਸਪੇਸ਼ੀਆਂ ਦਾ ਵੀਕ ਹੋ ਜਾਣਾ ਜੀ। ਇਹ ਇਸ ਕਰਕੇ ਗੋਡਿਆਂ ਦਾ ਜਿਹੜਾ ਦਰਦ ਆ, ਉਹ ਅੱਜ ਕੱਲ੍ਹ ਜ਼ਿਆਦਾ ਟਰੈਂਡ ਦੇ ਵਿੱਚ ਚੱਲ ਰਿਹਾ ਜੀ।
ਤੇ ਇੱਕ ਮੈਂ ਇਹ ਵੀ ਦੇਖਿਆ ਕਿ ਕਈ ਬਹੁਤ ਸਾਰੇ ਇੱਦਾਂ ਪੇਸ਼ੈਂਟ ਨੇ ਸ਼ੈਟਿਕਾ ਪੇਨ ਨੂੰ ਲੈ ਕੇ ਵੀ ਬੜੇ ਲੋਕ ਤੁਹਾਡੇ ਕੋਲ ਆ ਰਹੇ ਨੇ ਕਿ ਸਾਡੇ ਸ਼ੈਟਿਕਾ ਪੇਨ ਹੈ। ਵੈਸੇ ਸ਼ੈਟਿਕਾ ਹੈ ਕਿ ਬਹੁਤ ਸਾਰੇ ਜਿੱਦਾਂ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ ਕੀ ਇਹਨੂੰ ਕਹਿੰਦੇ ਨੇ ਤੇ ਇਹ ਇਹਦੀ ਕੀ ਵਜ੍ਹਾ ਰਹਿੰਦੀ, ਕਿਉਂ ਇਹ ਦਰਦ ਜਿਹੜੀ ਆ ਲੋਕਾਂ ਦੇ ਵਿੱਚ ਆਮ ਦੇਖਣ ਨੂੰ ਮਿਲਦੀ ਹੈ?
ਦੇਖੋ ਸਰ, ਜਿਹੜੀ ਸਿਆਟਿਕਾ ਪੇਨ ਦਾ ਦਰਦ ਆ, ਉਹ L four L five disc ਦੇ ਕਰਕੇ ਵੀ ਹੋ ਸਕਦਾ ਗਾ। ਨੰਬਰ ਦੂਸਰਾ ਜੀ, ਜਿਹੜੇ ਕਿ ਸਿਆਟਿਕਾ ਪੇਨ ਆ ਜੀ, ਉਹ ਇੱਕ ਲੱਤ ਦੇ ਵਿੱਚ ਜ਼ਿਆਦਾ ਦਰਦ ਹੁੰਦਾ, ਉਹਨੂੰ ਸਿਆਟਿਕਾ ਕਹਿੰਦੇ ਆ ਜੀ। ਜਿਵੇਂ ਆਪਣੇ ਲੋਅਰ ਬੈਕ ਦੇ ਵਿੱਚੋਂ ਇੱਕ ਨਸ ਨਿਕਲਦੀ ਹੈ, ਜਿਹਨੂੰ ਸਿਆਟਿਕਾ ਕਹਿੰਦੇ ਆ ਜੀ। ਜਦੋਂ ਉਹ ਪ੍ਰੈਸ ਹੋ ਜਾਂਦੀ ਆ ਤਾਂ ਉਹ ਪੇਨ ਦਰਦ ਕਰਨਾ ਸਟਾਰਟ ਕਰ ਦਿੰਦੀ ਹੈ। ਇਹ ਸਿਆਟਿਕਾ ਦਾ ਦਰਦ ਆ ਚਾਹੇ ਡਿਸਕ ਦੀ ਪ੍ਰੋਬਲਮ ਆ ਜੀ, ਇਹਦੀਆਂ ਕਾਫੀ ਵਜ੍ਹਾ ਹੋ ਜਾਂਦੀਆਂ ਜੀ, ਜਿਵੇਂ ਕਿ ਵਜ਼ਨ ਜ਼ਿਆਦਾ ਚੱਕ ਲੈਣਾ ਜੀ, ਚਾਹੇ ਗਿਰ ਜਾਣਾ, ਡਿਸਕ ਸਲਿੱਪ ਹੋ ਜਾਣੀ ਜੀ, ਠੀਕ ਆ। ਇਹ ਵਜ੍ਹਾ ਸਿਆਟਿਕਾ ਦੀ ਜ਼ਿਆਦਾ ਬਣਦੀ ਹੈ ਜੀ, ਕਿ ਉਹਦਾ ਜਿਹੜਾ ਦਰਦ ਵੀ ਹੁੰਦਾ ਨਾ, ਉਹ ਭਿਆਨਕ ਹੁੰਦਾ ਜੀ, ਤਾਂ ਨਾ ਸਹਿਣਯੋਗ ਹੁੰਦਾ ਜੀ।
ਜਿੱਦਾਂ ਬਹੁਤ ਸਾਰੇ ਪੇਸ਼ੈਂਟ ਇੱਦਾਂ ਗੋਡਿਆਂ ਦੇ ਦਰਦ ਵਾਲੇ, ਸ਼ੈਟਿਕਾ ਪੇਨ ਆ ਅ, ਜਾਂ ਕਮਰ ਦਰਦ ਆ ਜਾਂ ਕੋਈ ਹੋਰ ਰੀੜ੍ਹ ਦੀ ਹੱਡੀ ਦਰਦ ਆ, ਜਦੋਂ ਕਿਸੇ ਡਾਕਟਰ ਕੋਲ ਜਾਂਦੇ ਤਾਂ ਡਾਕਟਰ ਹੀ ਕਹਿ ਦਿੰਦਾ ਜੀ ਜੇ ਗੋਡੇ ਦੀ ਗੱਲ ਕਰੀਏ ਤੇ ਤੁਹਾਡੇ ਗੋਡੇ ਬਦਲਣੇ ਪੈਣੇ, ਆਪਰੇਸ਼ਨ ਕਰਨਾ ਪੈਣਾ ਆ। ਅਕਸਰ ਤਾਂ ਬਹੁਤ ਸਾਰੇ ਡਾਕਟਰ ਇਹੀ ਗੱਲ ਕਹਿੰਦੇ ਨੇ ਕਿ ਤੁਹਾਡੇ ਕੋਲ ਜਦੋਂ ਪੇਸ਼ੈਂਟ, ਕਿ ਤੁਸੀਂ ਵੀ ਇਹ ਸੁਜੈਸਟ ਕਰਦੇ ਹੋ ਕਿ ਆਪਰੇਸ਼ਨ ਹੋਣਾ ਜਾਂ ਫਿਰ ਤੇ ਬਿਨਾਂ ਆਪਰੇਸ਼ਨ ਤੋਂ ਇਲਾਜ ਕਰਦੇ ਹੋ ਤੁਸੀਂ?
ਦੇਖੋ ਸਰ, ਜਿਹੜਾ ਸਾਡਾ ਟਰੀਟਮੈਂਟ ਹੁੰਦਾ ਗਾ, ਉਹ ਅਸੀਂ ਵਿਦਆਊਟ ਅਪਰੇਸ਼ਨ ਹੀ ਇਲਾਜ ਕਰਦੇ ਹਾਂ ਜੀ, ਔਰ ਕੁਛ ਐਕਸਰਸਾਈਜ਼ਾਂ ਹੁੰਦੀਆਂ ਕਿ ਉਹ ਪੇਸ਼ੈਂਟਾਂ ਨੂੰ ਦੱਸਦੇ ਹਾਂ ਵੀ ਜ਼ਰੂਰ ਕਰਨੀਆਂ ਜੀ, ਔਰ ਕੁਛ ਮੈਡੀਸਨਸ ਹੁੰਦੇ ਆ ਅਤੇ ਕੁਛ ਸਾਡਾ ਟਰੀਟਮੈਂਟ ਹੁੰਦਾ ਜੀ।
ਐਕਚੁਅਲੀ ਸਾਡੇ ਕੋਲੇ ਜੋ ਵੀ ਗੋਡਿਆਂ ਵਾਲੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਪਹਿਲਾਂ ਹੀ ਡਾਕਟਰ ਨੇ ਰੈਕੋਮੈਂਡ ਕੀਤਾ ਹੁੰਦਾ ਕਿ ਤੁਸੀਂ ਆਪਰੇਟ ਕਰਵਾਓ ਜੀ। ਸਾਡੇ ਕੋਲ ਸਾਰੇ ਪੇਸ਼ੈਂਟ ਉਹ ਆਉਂਦੇ ਆ, ਲੇਕਿਨ ਉਹ ਟਰੀਟਮੈਂਟ ਨਾਲ ਠੀਕ ਹੋ ਰਹੇ ਸਰ।
ਜਿਵੇਂ ਤੁਸੀਂ ਦੱਸਿਆ ਕਿ ਬਿਨਾਂ ਅਪਰੇਸ਼ਨ ਕਰਦੇ, ਕੀ ਟ੍ਰੀਟਮੈਂਟ ਕੀ ਕਰਦੇ ਹੋ ਉਹਨਾਂ ਦਾ, ਕਿਵੇਂ ਉਹਦਾ ਉਪਚਾਰ ਕਰਦੇ ਹੋ ਜਿਹੜੇ ਪੇਸ਼ੈਂਟ ਤੁਹਾਡੇ ਕੋਲ, ਚਾਹੇ ਉਹ ਸ਼ੈਟਕਾ ਪੇਨ ਵਾਲਾ ਹੋਵੇ ਜਾਂ ਗੋਡਿਆਂ ਦਾ ਹੋਵੇ ਜਾਂ ਕਮਰ ਦਰਦ ਹੋਵੇ ਜਾਂ ਰੀੜ੍ਹ ਦੀ ਹੱਡੀ ਵਾਲਾ ਦਾ, ਉਹਦਾ ਇਲਾਜ ਕਿਵੇਂ ਫਿਰ ਤੁਸੀਂ ਕਰਦੇ ਹੋ?
ਦੇਖੋ ਸਰ, ਸਾਡਾ ਜਿਹੜਾ ਇਲਾਜ ਆ ਉਹ ਥੈਰੇਪੀ ਹੁੰਦੀ ਹੈ ਜੀ। ਅਸੀਂ ਥੈਰੇਪੀ ਕਰਦੇ ਹਾਂ, ਹਫ਼ਤੇ 'ਚੋਂ ਇੱਕ ਦਿਨ ਤਾਂ ਪੇਸ਼ੈਂਟ ਨੂੰ ਬੁਲਾਇਆ ਜਾਂਦਾ, ਇੱਕ ਦਿਨ ਹੀ ਥੈਰੇਪੀ ਕਰਦੇ ਹਾਂ। ਕੁਛ ਮੈਡੀਸਨਸ ਦਿੱਤੇ ਜਾਂਦੇ ਆ, ਉਹਦੇ ਨਾਲ ਹੀ ਪੇਸ਼ੈਂਟ ਦੀ ਰਿਕਵਰੀ ਹੋ ਜਾਂਦੀ ਆ ਅਤੇ ਜੋ ਅਪਰੇਸ਼ਨ ਦੇ ਡਾਕਟਰ ਨੇ ਅਪਰੇਸ਼ਨ ਕਿਹਾ ਹੁੰਦਾ ਜੀ, ਉਹ ਤੋਂ ਛੁਟਕਾਰਾ ਮਿਲ ਜਾਂਦਾ ਜੀ।
ਜਿਵੇਂ ਡਾਕਟਰ ਸਾਹਿਬ, ਤੁਹਾਡੇ ਕੋਲ ਤਾਂ ਬਹੁਤ ਪੇਸ਼ੈਂਟ ਆਏ ਹੋਏ ਮਤਲਬ ਗੋਡਿਆਂ ਦੇ, ਕਿੰਨੇ ਕੁ ਅਪਰੋਕਸੀਮੇਟਲੀ ਜਿਹੜੇ ਬੰਦੇ ਤੁਹਾਡੇ ਕੋਲ ਦੁਖੀ ਆਏ ਤੇ ਗੋਡਿਆਂ ਦੇ ਦਰਦਾਂ ਨੂੰ ਕੁਰਲਾਉਂਦੇ ਆਏ ਨੇ ਤੇ ਕਿੰਨੇ ਠੀਕ ਅਪਰੋਕਸੀਮੇਟਲੀ ਕਿੰਨੇ ਕੁ ਲੱਗਦਾ ਕਿ ਕਿੰਨੇ ਕੁ ਪੇਸ਼ੈਂਟ ਠੀਕ ਹੋਏ ਨੇ?
ਦੇਖੋ ਸਰ, ਸਾਡੇ ਚਾਰ ਸੈਂਟਰ ਆ ਜੀ, ਚਾਰੇ ਸੈਂਟਰਾਂ ਦੇ ਵਿੱਚ ਹਜ਼ਾਰਾਂ ਪੇਸ਼ੈਂਟ ਆਏ ਆ ਜੀ, ਉਹਨਾਂ ਦੇ ਵਿੱਚੋਂ ਹਜ਼ਾਰੇ ਠੀਕ ਹੋ ਗਏ ਸਰ। ਠੀਕ ਹੈ, ਇਹਦਾ ਕੋਈ ਐਸਟੀਮੇਟ ਤਾਂ ਨਹੀਂ ਆ ਪ੍ਰੋਪਰ, ਹਾਂਜੀ, ਤਾਂ ਲੇਕਿਨ ਜਿਹੜੇ ਪੇਸ਼ੈਂਟ ਸਾਡੇ ਕੋਲੋਂ ਠੀਕ ਹੋਏ ਆ, ਲੇਕਿਨ ਜਦੋਂ ਉਹਨਾਂ ਦੇ ਰੈਫਰੈਂਸ ਆਉਂਦੇ ਆ ਜੀ, ਸਾਨੂੰ ਉਦੋਂ ਹੀ ਪਤਾ ਲੱਗਦਾ ਵੀ ਜਿਹੜੇ ਪੇਸ਼ੈਂਟ ਰੈਫਰੈਂਸ ਆ ਰਹੇ ਆ ਕਿ ਉਹ ਜਿਨ੍ਹਾਂ ਨੇ ਜਿਹੜੇ ਠੀਕ ਹੋਏ ਆ ਉਹੀ ਭੇਜ ਰਹੇ ਆ ਸਰ।
ਜਿਵੇਂ ਤੁਸੀਂ ਚਾਰ ਸੈਂਟਰਾਂ ਦੀ ਗੱਲ ਕੀਤੀ ਹੈ, ਜੇ ਕਿਸੇ ਨੂੰ ਮਿਲਣਾ ਹੋਵੇ ਕਿੱਥੇ ਕਿੱਥੇ ਟਾਈਮਿੰਗ ਹੈ, ਕਿਹੜੇ ਕਿਹੜੇ ਦਿਨ ਤੁਸੀਂ ਕਿਹੜੀ ਕਿਹੜੀ ਥਾਂ 'ਤੇ ਜਿਹੜੇ ਮਿਲਦੇ ਹੋ?
ਦੇਖੋ ਸਰ, ਜਿਹੜਾ ਸਾਡਾ ਸੋਮਵਾਰ ਮੰਗਲਵਾਰ ਭੋਗਪੁਰ ਡਿਸਟ੍ਰਿਕਟ ਜਲੰਧਰ ਜੀ, ਬੁੱਧਵਾਰ ਅੰਮ੍ਰਿਤਸਰ ਜੰਡਿਆਲਾ ਗੁਰੂ ਜੀ, ਅਤੇ ਸ਼ੁੱਕਰਵਾਰ ਲੁਧਿਆਣਾ ਜੀ, ਸ਼ਨੀਵਾਰ ਡਿਸਟ੍ਰਿਕਟ ਬਠਿੰਡਾ ਪਿੰਡ ਕਲਿਆਣ ਸੁੱਖਾ ਜੀ।
ਮਤਲਬ ਇਹ ਚਾਰ ਸੈਂਟਰ ਨੇ, ਇੱਥੇ ਤੁਸੀਂ ਮਿਲਦੇ ਹੋ। ਤੇ ਜੇ ਕਿਸੇ ਨੇ ਤੁਹਾਡੇ ਨਾਲ ਆਨਲਾਈਨ ਸੰਪਰਕ ਕਰਨਾ ਹੋਵੇ, ਕੀ ਕੰਟੈਕਟ ਹੈ ਤੇ ਕੀ ਟਾਈਮਿੰਗ ਹੈ ਜੇ ਕਿਸੇ ਨੇ ਤੁਹਾਨੂੰ ਬਿੱਲ ਮਿਲਣਾ ਹੋਵੇ ਹਸਪਤਾਲ ਤੁਹਾਡੇ ਕਲੀਨਿਕ 'ਚ?
ਦੇਖੋ ਸਰ, ਸਾਡੇ ਸਾਰੇ ਸੈਂਟਰਾਂ ਦਾ ਟਾਈਮਿੰਗ ਸਾਢੇ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਆ ਜੀ, ਅਤੇ ਜਿਹੜਾ ਕੰਟੈਕਟ ਨੰਬਰ ਆ ਉਹ ਤੁਹਾਨੂੰ ਅਸੀਂ ਉਹ ਕਰ ਦਿਆਂਗੇ ਜੀ। ਹਾਂ, ਉਹਦੇ ਵਿੱਚ ਤੁਸੀਂ ਉਹਨੂੰ ਪੇਸ਼ੈਂਟ।
ਇਹਦੇ ਵਿੱਚ ਪੇਸ਼ੈਂਟ ਨੇ ਤੁਹਾਡੇ ਨਾਲ ਕੰਟੈਕਟ ਨੰਬਰ 'ਤੇ ਤੁਹਾਡੇ ਨਾਲ ਆਉਣ ਤੋਂ ਪਹਿਲਾਂ ਸ- ਅ, ਜਿਹੜਾ ਕੋਈ ਅਪੁਆਇੰਟਮੈਂਟ ਵੀ ਲੈਣੀ ਪੈਂਦੀ ਜ਼ਰੂਰੀ ਹੈ ਕਿ ਐਜ਼ ਅ ਟਾਈਮ ਆ ਕੇ ਤੁਹਾਨੂੰ ਕੰਟੈਕਟ ਕਰ ਸਕਦਾ ਹੈ, ਮਿਲ ਸਕਦਾ ਹੈ?
ਦੇਖੋ ਸਰ, ਅਸੀਂ ਅਪਾਰਟਮੈਂਟ ਕਿਸੇ ਨੂੰ ਨਹੀਂ ਦਿੰਦੇ ਜੀ। ਜਿਹੜਾ ਵੀ ਪੇਸ਼ੈਂਟ ਅਵੇਲੇਬਲ ਹੁੰਦਾ, ਟਰੀਟਮੈਂਟ ਸਾਰਾ ਉਹਨਾਂ ਦਾ ਹੀ ਹੁੰਦਾ ਜੀ, ਉਹਨਾਂ ਦੇ ਹੀ ਟੋਕਨ ਮਿਲਦਾ ਜੀ ਉਹਨਾਂ ਨੂੰ।